ਲੁਧਿਆਣੇ ਦੇ ਵਿੱਚ ਬੱਸ ਅੱਡਾ ਪੁਲਿਸ ਚੌਕੀ ਦੇ ਵਿੱਚ ਬੀਤੀ ਰਾਤ ਨੂੰ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ। ਦਰਅਸਲ ਦੋ ਆਟੋ ਡਰਾਈਵਰਸ ਨੂੰ ਸ਼ਰਾਬ ਦੇ ਨਸ਼ੇ 'ਚ ਚੂਰ ਹੋਣ ਦੇ ਲਈ ਅਤੇ ਗਾਲੀ ਗਲੋਚ ਕਰਨ ਦੇ ਇਲਜ਼ਾਮਾਂ ਹੇਠ ਪੁਲਿਸ ਜੋ ਹੈ, ਜੋ ਪੁਲਿਸ ਅਧਿਕਾਰੀ ਨਾਕੇਬੰਦੀ ਤੇ ਸੀਗੇ, ਉਹ ਉਹਨਾਂ ਨੂੰ ਪੁਲਿਸ ਥਾਣੇ ਲੈ ਕੇ ਗਏ। ਪਰ ਜਦੋਂ ਪੁਲਿਸ ਥਾਣੇ ਲੈ ਕੇ ਗਏ ਤਾਂ ਉੱਥੋਂ ਹੰਗਾਮਾ ਜੋ ਹੈ ਉਹ ਬਹੁਤ ਜ਼ਿਆਦਾ ਵੱਧ ਗਿਆ। ਜੋ ਆਟੋ ਡਰਾਈਵਰ ਸੀ, ਉਹਨਾਂ ਦਾ ਪਰਿਵਾਰ ਉੱਥੇ ਪਹੁੰਚ ਗਿਆ, ਹੰਗਾਮਾ ਉਹਨਾਂ ਨੇ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਲੋਕਾਂ ਦੇ ਦੋਸ਼ ਨੇ ਕਿ ਉਹਨਾਂ ਦੇ ਪਰਿਵਾਰ ਵਿੱਚ ਜੋ ਔਰਤਾਂ ਸੀ, ਪੁਲਿਸ ਅਧਿਕਾਰੀ ਨੇ ਉਹਨਾਂ ਔਰਤਾਂ ਦੇ ਨਾਲ ਵੀ ਗਾਲੀ ਗਲੋਚ ਕੀਤੀ, ਔਰਤ ਨੂੰ ਥੱਪੜ ਵੀ ਮਾਰਿਆ ਅਤੇ ਉਹਨਾਂ ਨੂੰ ਦੇਖ ਲੈਣ ਦੀ ਧਮਕੀ ਵੀ ਦਿੱਤੀ। ਸੋ ਇਹ ਪੂਰਾ ਮਾਮਲਾ ਲੁਧਿਆਣਾ ਬੱਸ ਅੱਡਾ ਚੌਂਕੀ ਦਾ ਹੈ, ਜਿੱਥੇ ਇੱਕ ਪੁਲਿਸ ਅਧਿਕਾਰੀ ਨੇ ਜੋ ਦੋ ਆਟੋ ਡਰਾਈਵਰ ਸੀਗੇ ਪਹਿਲਾਂ ਉਹਨਾਂ ਨੂੰ ਚੱਕਿਆ। ਉਸ ਪੁਲਿਸ ਅਧਿਕਾਰੀ ਨੇ ਦੋਸ਼ ਲਾਏ ਸੀ ਕਿ ਉਹ ਦੋਨੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਸੀ, ਉਹ ਗਾਲੀ ਗਲੋਚ ਕਰ ਰਹੇ ਸੀ, ਆਪਸ ਦੇ ਵਿੱਚ ਝਗੜਾ ਕਰ ਰਹੇ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਥਾਣੇ ਲਿਆਂਦਾ ਗਿਆ। ਜਦੋਂ ਇਹ ਆਟੋ ਡਰਾਈਵਰ ਦੇ ਪਰਿਵਾਰ ਵਾਲੇ ਪੁਲਿਸ ਥਾਣੇ ਪਹੁੰਚੇ ਤਾਂ ਫਿਰ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਦੋਸ਼ ਲਾਇਆ ਕਿ ਉਸ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਪਰਿਵਾਰ ਦੇ ਲੋਕਾਂ ਦੇ ਨਾਲ ਵੀ ਬਦਸਲੂਕੀ ਕੀਤੀ। ਪਰਿਵਾਰ ਦੇ ਵਿੱਚ ਜੋ ਔਰਤਾਂ ਸ਼ਾਮਿਲ ਸੀ, ਉਹਨਾਂ ਦੇ ਵਿੱਚੋਂ ਇੱਕ ਔਰਤ ਨਾਲ ਬਦਸਲੂਕੀ ਕੀਤੀ, ਉਸ ਨੂੰ ਥੱਪੜ ਵੀ ਮਾਰਿਆ ਅਤੇ ਇਹ ਦੋਸ਼ ਵੀ ਲਗਾਏ ਨੇ ਪਰਿਵਾਰ ਵਾਲਿਆਂ ਨੇ ਕਿ ਖੁਦ ਉਹ ਪੁਲਿਸ ਅਧਿਕਾਰੀ ਅੱਧੀ ਰਾਤ ਨੂੰ ਸ਼ਰਾਬ ਦੇ ਨਸ਼ੇ ਵਿੱਚ ਚੂਰ ਸੀ। ਇਸ ਤੋਂ ਬਾਅਦ ਇੱਕ ਹੋਰ ਮਾਮਲਾ ਇਸੀ ਮਾਮਲੇ ਦੇ ਵਿੱਚ ਜੁੜਿਆ ਹੋਇਆ ਸਾਹਮਣੇ ਆਇਆ। ਪਰਿਵਾਰ ਦੇ ਲੋਕਾਂ ਨੇ ਦੋਸ਼ ਲਾਇਆ ਕਿ ਜਿਸ ਵਕਤ ਉਹ ਹੰਗਾਮਾ ਕਰਨ ਦੇ ਲਈ, ਆਪਣੀ ਗੱਲਬਾਤ ਕਰਨ ਦੇ ਲਈ ਪੁਲਿਸ ਚੌਕੀ ਪਹੁੰਚੇ, ਉਸ ਵਕਤ ਥਾਣੇ ਦੇ ਵਿੱਚ ਇੱਕ ਕੁੜੀ ਮੌਜੂਦ ਸੀ। ਅੱਧੀ ਰਾਤ ਨੂੰ ਉਹ ਕੁੜੀ ਥਾਣੇ ਦੇ ਵਿੱਚ ਕੀ ਕਰ ਰਹੀ ਸੀ, ਜਦਕਿ ਉਸ ਪੁਲਿਸ ਅਧਿਕਾਰੀ ਨੇ ਵੀ ਸ਼ਰਾਬ ਪੀਤੀ ਹੋਈ ਸੀ, ਉਹ ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਸੀਗਾ। ਦੂਜੇ ਪਾਸੇ ਜੋ ਕੁੜੀ ਅੱਧੀ ਰਾਤ ਨੂੰ ਥਾਣੇ ਦੇ ਵਿੱਚ ਮੌਜੂਦ ਸੀ, ਉਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਸ ਦਾ ਕਹਿਣਾ ਹੈ ਕਿ ਉਹ ਪੁਲਿਸ ਅਧਿਕਾਰੀ ਦੀ ਦੋਸਤ ਹੈ ਅਤੇ ਨਵੇਂ ਸਾਲ ਦੀ ਵਧਾਈ ਦੇਣ ਥਾਣੇ ਦੇ ਵਿੱਚ ਉਹ ਪਹੁੰਚੀ ਹੋਈ ਸੀ। ਸੋ ਲੋਕਾਂ ਦਾ ਕੀ ਕਹਿਣਾ ਹੈ ਜੋ ਉਸ ਵਕਤ ਮੌਜੂਦ ਸੀ, ਕੀ ਇਲਜ਼ਾਮ ਲਾ ਰਹੇ ਨੇ ਪੁਲਿਸ ਅਧਿਕਾਰੀ ਤੇ, ਪਹਿਲਾਂ ਤੁਸੀਂ ਉਹ ਸੁਣੋ।
ਮੇਰੇ ਭਰਾ ਨਾਲ ਛੋਟੇ ਨਾਲ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ। ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ। ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਰ ਇੱਥੇ ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ, ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ। ਅਸੀਂ ਹੱਥ ਜੋੜੇ, ਮਿੰਤਾ ਕੀਤੀ, ਬੜਾ ਖੜਕਾਇਆ ਗੇਟ। ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਤੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ। ਉਹਨੂੰ ਲੰਬੇ ਪਾ ਕੇ ਕੁੱਟਣ ਲੱਗੇ, ਉਹ ਗੇਟ ਜਾਂ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ, ਸਰ, ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਹੈ। ਠੀਕ ਹੈ, ਦੋਨਾਂ ਤਰ੍ਹਾਂ ਨੇ ਕੋਈ ਗਲਤੀ ਕੀਤੀ ਹੈ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ, ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ, ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਉਹ ਪਤਾ ਨਹੀਂ ਨਾਂ ਕੀ ਆ, ਆਹ ਜਿਹੜਾ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬਹਿਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾਗਰਦੀ ਕਹਿੰਦਾ, ਫਿਰ ਕੀ ਹੋ ਗਿਆ?
ਉਹ ਜਿਹਨੇ ਸੋਨੇ ਦੀ ਚੈਨ ਪਾਈ ਆ, ਆ ਮੇਰੇ ਕੋਲ ਫੋਟੋ ਵੀ ਹੈਗੀ ਆ, ਆ ਮੇਰੇ ਕੋਲ ਫੋਟੋ ਹੈਗੀ ਆ। ਆ ਬੰਦਾ ਹੀ ਆ ਮੁਲਾਜ਼ਮ ਆ, ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣੀਆਂ ਮੁਲਾਜ਼ਮ ਕਹਿੰਦਾ।
ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ। ਕਹਿੰਦਾ ਤੁਹਾਡੇ ਲੱਤਾਂ ਭਾਰੀ ਸਾਨੂੰ ਕਹਿੰਦਾ।
ਸੋ ਪਰਿਵਾਰ ਵਾਲਿਆਂ ਦਾ ਦੋਸ਼ ਤੁਸੀਂ ਸੁਣਿਆ ਕਿ ਉਹ ਇਲਜ਼ਾਮ ਲਾ ਰਹੇ ਨੇ ਪੁਲਿਸ ਅਧਿਕਾਰੀ ਤੇ। ਹੁਣ ਉਸ ਔਰਤ ਦਾ ਬਿਆਨ ਵੀ ਸੁਣਾਉਂਦੇ ਆ ਜੋ ਇਲਜ਼ਾਮ ਲਾ ਰਹੀ ਹੈ ਕਿ ਪੁਲਿਸ ਅਧਿਕਾਰੀ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਸੀ ਅਤੇ ਉਸ ਪੁਲਿਸ ਅਧਿਕਾਰੀ ਨੇ ਉਸ ਦੇ ਨਾਲ ਬਦਸਲੂਕੀ ਕੀਤੀ ਅਤੇ ਉਸ ਨੂੰ ਥੱਪੜ ਵੀ ਮਾਰਿਆ।
ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਲੋਕਾਂ ਨੂੰ ਮਰਵਾਉਣ ਵਾਸਤੇ। ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨ, ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ। ਤੇ ਮੇਰੇ ਹੱਥ ਆ ਦੇਣੀਆਂ ਨੇ ਚਪੇੜ ਮਾਰੀ ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਹਿਲਾਂ ਕਰਾਉਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਇਹਨਾਂ ਨੇ ਗਲਤੀ ਕੀਤੀ, ਤੁਸੀਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆਪਣੀ ਕਰੋ, ਪਰ ਗੱਲ ਇਹ ਹੈ ਕਿ ਸਾਡੀ ਭਰਜਾਈ ਸਾਡੀ ਮਾਂ ਨਾਲ ਕਿਉਂ ਧੱਕਾ
ਆ ਜਿਹੜਾ ਅੰਦਰ ਏ ਉਹ ਜਿਹੜਾ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ। ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ?
ਨਾਲੇ ਡਰਿੰਕ ਕੀਤੀ ਆ।
ਕਹਿੰਦਾ ਫੁੱਲ ਟੈਟ ਆਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ ਬੱਸ ਅੱਡੇ ਹੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੁੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਤੇ ਸਸਪੈਂਡ ਕੀਤਾ ਜਾਵੇ ਬੰਦੇ ਨੂੰ, ਉਹਨੇ ਮੁਲਾਜ਼ਾ ਕਰਾਓ ਉਹਦਾ।
ਤੇ ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਸ ਵਕਤ ਥਾਣੇ ਦੇ ਵਿੱਚ ਕੋਈ ਕੁੜੀ ਮੌਜੂਦ ਨਹੀਂ ਸੀ ਅਤੇ ਜਿਸ ਪੁਲਿਸ ਅਧਿਕਾਰੀ ਤੇ ਇਲਜ਼ਾਮ ਲੱਗ ਰਹੇ ਨੇ ਉਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਸਨੇ ਕਿਹਾ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਦੋਨੋਂ ਆਟੋ ਡਰਾਈਵਰ ਝਗੜਾ ਕਰ ਰਹੇ ਸੀ। ਨਾਕੇਬੰਦੀ ਦੌਰਾਨ ਇਹਨਾਂ ਨਾਲ ਗੱਲਬਾਤ ਕੀਤੀ ਗਈ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਗਾਲੀ ਗਲੋਚ ਕਰਨ ਲੱਗੇ, ਜਿਸ ਤੋਂ ਬਾਅਦ ਇਹਨਾਂ ਨੂੰ ਫੜ ਕੇ ਥਾਣੇ ਲਿਆਂਦਾ ਗਿਆ। ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਸੁਣੋ।
ਉਹਨੂੰ ਸਿਖਾਣ ਗਿਆ, ਉਹਨੂੰ ਸਿਖਾਣ ਗਿਆ, ਕਹਿੰਦਾ ਮੇਰੀ ਘਰ ਵਾਲੀ ਆ।
ਕੌਣ ਹੈ ਸਰ? ਕੁੜੀ ਕਿਹੜੀ ਅੰਦਰ?
ਕੋਈ ਨਹੀਂ, ਆਪਾਂ ਸਾਰਾ
ਉਹ ਸਰ, ਕਿਹੜੀ ਕੁੜੀ ਹੈ ਜੀ ਅੰਦਰ? ਹੈ ਜੀ, ਕੋਈ ਕੁੜੀ ਨਹੀਂ ਹੈ।
ਫਿਰ ਥਾਣੇ ਜਾਓਗੇ ਤਾਂ
ਉਹ ਨਾਲੇ ਕਹਿੰਦੇ ਕੁੜੀ।
ਕੁਛ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ, ਇਹ ਉੱਥੇ ਸ਼ਰਾਬੀ ਹਾਲਤ 'ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ ਦਾਰੂ ਪੀ ਰਹੇ ਸੀ?
ਇਹ ਦੋ ਹੀ ਬੰਦੇ ਸੀਗੇ ਜੀ, ਦੋ ਹੀ ਬੰਦੇ ਆਪਸ 'ਚ ਲੜ ਰਹੇ ਸੀ ਦਾਰੂ ਦੀ ਹਾਲਤ, ਸ਼ਰਾਬੀ ਹਾਲਤ 'ਚ।
ਠੀਕ ਹੈ, ਓਕੇ। ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਡਿਵੀਜ਼ਨ ਨੰਬਰ 5, ਚੌਂਕੀ ਬੱਸ ਸਟੈਂਡ।
ਉਹ ਤੁਹਾਡੇ ਤੇ ਵੀ ਮੁਲਾਜ਼ਮਾਂ ਤੇ ਵੀ ਇਲਜ਼ਾਮ ਲਾਉਂਦੇ, ਕਹਿੰਦੇ ਮੁਲਾਜ਼ਮਾਂ ਨੇ।
ਦੇਖੋ, ਹੁਣ ਉਹਨਾਂ ਦਾ ਤਾਂ ਕੁਝ ਵੀ ਕਹਿਣਾ ਹੈ, ਪਰ ਅਸੀਂ ਤਾਂ ਆਪਣੀ ਡਿਊਟੀ ਕਰਦੇ ਪਏ ਸੀ। ਹੁਣ ਮੁਲਾਜ਼ਾ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਚੱਲੇ।
ਠੀਕ ਹੈ, ਠੀਕ ਹੈ।
ਹਾਂਜੀ, thank you.
ਅੱਛਾ, ਇੱਕ ਪਾਸੇ ਨਵਾਂ ਸਾਲ ਚੜ੍ਹ ਰਿਹਾ ਵਾ, ਪੁਲਿਸ ਮੁਲਾਜ਼ਮ ਡਿਊਟੀਆਂ ਦਿੰਦੇ ਨੇ, ਨਾਕਿਆਂ ਤੇ ਖੜਦੇ ਨੇ, ਜਦੋਂ ਅਜਿਹੇ ਵਾਕਿਆ ਹੁੰਦੇ ਕਿਤੇ ਨਾ ਕਿਤੇ ਵੀ ਮਤਲਬ ਕੀ ਅਪੀਲ ਲੋਕਾਂ ਨੂੰ ਕਰੋਗੇ?
ਹਾਂਜੀ, ਦੇਖੋ, ਅਪੀਲ ਤਾਂ ਇਹੀ ਹੈ ਕਿ ਇਹੋ ਜਿਹੇ ਮੌਕੇ ਤੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਓ ਤੇ ਸ਼ਰਾਬੀ ਹਾਲਤ ਵਿੱਚ ਪਬਲਿਕ ਵਿੱਚ ਨਿਊਸੈਂਸ ਕ੍ਰੀਏਟ ਨਾ ਕਰੋ। ਬਸ ਇਹੀ ਮੈਸੇਜ ਦੇਣਾ ਚਾਹੁੰਦੇ।
ਸੋ ਜੋ ਲੋਕ ਇਲਜ਼ਾਮ ਲਗਾ ਰਹੇ ਨੇ ਪੁਲਿਸ ਅਧਿਕਾਰੀ ਤੇ, ਉਹਨਾਂ ਨੂੰ ਵੀ ਤੁਸੀਂ ਸੁਣਿਆ, ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਤੁਸੀਂ ਸੁਣਿਆ। ਹੁਣ ਉਸ ਕੁੜੀ ਦਾ ਬਿਆਨ, ਉਸ ਕੁੜੀ ਦੀ ਸਟੇਟਮੈਂਟ ਤੁਹਾਨੂੰ ਸੁਣਾਉਂਦੇ ਹਾਂ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਅੱਧੀ ਰਾਤ ਨੂੰ ਉਹ ਕੁੜੀ ਥਾਣੇ ਅੰਦਰ ਮੌਜੂਦ ਸੀ ਅਤੇ ਪੁਲਿਸ ਅਧਿਕਾਰੀ ਨੂੰ ਉਹ ਆਪਣਾ ਦੋਸਤ ਦੱਸ ਰਹੀ ਹੈ ਅਤੇ ਕਹਿ ਰਹੀ ਹੈ ਕਿ ਉਹ ਨਵੇਂ ਸਾਲ ਦੀ ਵਧਾਈ ਦੇਣ ਉਸ ਪੁਲਿਸ ਅਧਿਕਾਰੀ ਨੂੰ ਪੁਲਿਸ ਥਾਣੇ ਪਹੁੰਚੀ ਸੀ, ਪਰ ਉਹ ਕਿਤੇ ਲੁੱਕ ਕੇ ਨਹੀਂ ਬੈਠੀ ਸੀ ਬਲਕਿ ਆਫਿਸ ਦੇ ਵਿੱਚ ਬੈਠੀ ਹੋਈ ਸੀ।
ਲੈ ਦੇ ਜਵਾਬ ਤੂੰ ਦੇ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁੱਟਣ ਵਾਲੀ ਕਿਹੜੀ ਗੱਲ ਆ?
ਹਾਂਜੀ।
ਲੁੱਟਣ ਵਾਸਤੇ ਗੱਲ।
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਹਾਂ ਅੰਦਰ ਆਫਿਸ 'ਚ।
ਅੱਛਾ, ਨਹੀਂ ਵੈਸੇ ਚੌਂਕੀ ਹੈ ਮੈਮ ਇਹ।
ਹਾਂਜੀ। ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ।
ਮੇਰਾ ਫਰੈਂਡ ਆ ਇਹ।
ਅੱਛਾ, ਨਹੀਂ ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਹਾਂ ਫੜ ਕੇ ਤੁਹਾਡੇ, ਜਿਹੜੇ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ ਜੀ।
ਹਾਂਜੀ। ਕੌਣ ਸਰ? ਸਰ ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ, ਮੈਂ ਇੱਥੇ ਨਹੀਂ ਰਹਿੰਦੀ।
ਅੱਛਾ,
ਮੈਂ ਲੋਕੇ ਨਹੀਂ ਬੈਠੀ, ਮੈਂ ਅੰਦਰ ਬੈਠੀ ਹਾਂ।
ਕਿਹੜਾ ਪੁਲਿਸ ਮੁਲਾਜ਼ਮ ਆ ਜਿਹਨੂੰ ਮਿਲਣ ਵਾਸਤੇ ਆਏ ਹੋ, ਕਿਹਨੂੰ ਵਧਾਈ ਦੇਣ ਵਾਸਤੇ ਆਏ ਹੋ?
ਮੈਂ ਦਵਿੰਦਰ ਪਾਸੀ ਨੂੰ ਮਿਲਣ ਆਈ ਹਾਂ, ਨਿਊ ਇਅਰ ਦੀ ਮਿਲਕ ਦੇਣ।
ਹਾਂਜੀ। ਨਹੀਂ, ਕੀ ਮੁੱਦਾ?
ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ।
ਨਹੀਂ, ਕਿਹੜਾ ਫਰੈਂਡ ਕੌਣ ਆ, ਨਾਮ ਕੀ ਹੈ?
ਸਾਰੇ ਫਰੈਂਡਸ ਨੇ ਮੇਰੇ।
ਸਾਰੇ ਪੁਲਿਸ ਵਾਲੇ ਫਰੈਂਡ ਨੇ ਜੀ?
ਹਾਂਜੀ।
ਤੁਸੀਂ ਵੀ ਭਾਜੀ ਫਰੈਂਡ ਹੋ ਇਹਨਾਂ ਦੇ? ਹਾਂਜੀ।
ਨਹੀਂ, ਇਹ ਸਰ ਨਹੀਂ ਹੈਗੇ।
ਸੋ ਇਸ ਪੂਰੇ ਮਾਮਲੇ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸੰਵਾਦਦਾਤਾ ਰਾਜਵਿੰਦਰ ਸਿੰਘ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਰਾਜਵਿੰਦਰ, ਲੁਧਿਆਣਾ ਬੱਸ ਅੱਡਾ ਪੁਲਿਸ ਚੌਂਕੀ ਉੱਤੇ ਬੀਤੀ ਰਾਤ ਨੂੰ ਜੋ ਹੰਗਾਮਾ ਹੋਇਆ, ਉਹ ਹੰਗਾਮਾ ਤਾਂ ਹੋਇਆ, ਪਰ ਉਸ ਹੰਗਾਮੇ ਨੇ ਬਾਅਦ ਦੇ ਵਿੱਚ ਇੱਕ ਹੋਰ ਹੀ ਰੂਪ ਲੈ ਲਿਆ। ਪੁਲਿਸ ਥਾਣੇ ਅੰਦਰ ਕੁੜੀ ਦੇ ਮੌਜੂਦ ਹੋਣ ਦੀ ਘਟਨਾ ਤੋਂ ਬਾਅਦ ਇਹ ਮਾਮਲਾ ਕੁਝ ਜ਼ਿਆਦਾ ਹੰਗਾਮੇਦਾਰ ਹੋ ਗਿਆ। ਪੂਰੀ ਜਾਣਕਾਰੀ ਇਸ ਮਾਮਲੇ ਦੇ ਵਿੱਚ ਕੀ ਹੈ?
ਜੀ ਬਿਲਕੁਲ, ਤੁਹਾਨੂੰ ਦੱਸਿਆ ਕਿ ਦੋ ਜਿਹੜੇ ਨੇ ਸ਼ਰਾਬੀ ਆਪਸ ਦੇ ਵਿੱਚ ਪਹਿਲਾਂ ਸ਼ਰਾਬ ਪੀਂਦੇ ਨੇ ਤੇ ਬਾਅਦ ਵਿੱਚ ਖੈਬੜ ਪੈਂਦੇ ਨੇ। ਕਿਤੇ ਨਾ ਕਿਤੇ ਦੋਵੇਂ ਜਿਹੜੇ ਦੋਸਤ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿਚਕਾਰ ਜਿਹੜਾ ਝਗੜਾ ਹੋਇਆ ਸੀ, ਉਹਨਾਂ ਨੂੰ ਲੈ ਕੇ ਪੁਲਿਸ ਅਧਿਕਾਰੀ ਜਿਹੜੇ ਨੇ ਥਾਣੇ ਪਹੁੰਚਦੇ ਨੇ, ਸੌਰੀ ਬੱਸ ਅੱਡਾ ਚੌਂਕੀ ਵਿੱਚ ਪਹੁੰਚਦੇ ਨੇ, ਜਿੱਥੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਮਗਰ ਉਹਨਾਂ ਨੂੰ ਛੁਡਾਉਣ ਵਾਸਤੇ ਆ ਜਾਂਦੇ ਨੇ ਤੇ ਭਾਰੀ ਹੰਗਾਮਾ ਕਰਦੇ ਨੇ। ਕਹਿੰਦੇ ਨੇ ਕਿ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸੀ, ਜਿਨ੍ਹਾਂ ਨੂੰ ਪੁਲਿਸ ਫੜ ਕੇ ਲੈ ਕੇ ਆਈ ਸੀ, ਉਹਨਾਂ ਨੂੰ ਕੁੱਟਿਆ ਗਿਆ, ਡੰਡੇ ਮਾਰੇ ਗਏ ਨੇ, ਕਿਤੇ ਨਾ ਕਿਤੇ ਜ਼ਖਮੀ ਕੀਤਾ ਗਿਆ। ਤਸਵੀਰਾਂ ਵਿੱਚ ਉਹਨਾਂ ਨੇ ਦਿਖਾਇਆ ਵੀ ਕਿ ਉਹਨਾਂ ਨੂੰ ਜਿਹੜਾ ਲਹੂ ਲੁਹਾਨ ਕਹਿ ਰਹੇ ਨੇ ਕਿ ਕੀਤਾ ਗਿਆ, ਕਈ ਗੰਭੀਰ ਇਲਜ਼ਾਮ ਲਗਾਏ ਨੇ। ਉੱਥੇ ਹੀ ਮਹਿਲਾ ਜੋ ਕਿ ਆਪਣੇ ਪਤੀ ਨੂੰ ਛੁਡਾਉਣ ਵਾਸਤੇ ਆਈ ਸੀ, ਉਸਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਸਦੇ ਪਤੀ ਬਾਰੇ ਜਦੋਂ ਉਸਨੇ ਪੁੱਛਿਆ ਤਾਂ ਉਸਦੇ ਨਾਲ ਬਦਤਮੀਜ਼ੀ ਕੀਤੀ ਗਈ, ਇੰਨਾ ਹੀ ਨਹੀਂ ਉਸਦੇ ਜਿਹੜੀ ਹੈ ਚਪੇੜਾਂ ਤੱਕ ਮਾਰੀਆਂ ਗਈਆਂ।
ਜੀ
ਕਿਤੇ ਨਾ ਕਿਤੇ ਗੰਭੀਰ ਇਲਜ਼ਾਮ ਲਗਾਉਂਦੇ ਜਿਹੜੇ ਲੋਕੀ ਨਜ਼ਰ ਆਏ ਨੇ। ਉੱਥੇ ਹੀ ਉਸ ਸਮੇਂ ਜਿਹੜਾ ਹੰਗਾਮਾ ਨਵਾਂ ਮੋੜ ਲੈ ਲੈਂਦਾ ਹੈ, ਜਦੋਂ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਦਾਰੂ ਪੀਤੀ ਹੋਈ ਹੈ ਤੇ ਅੰਦਰ ਚੌਂਕੀ ਦੇ ਵਿੱਚ ਇੱਕ ਕੁੜੀ ਵੀ ਮੌਜੂਦ ਹੈ। ਰਾਤ ਦੇ ਤਕਰੀਬਨ ਤਕਰੀਬਨ 10:30 11 ਵਜੇ ਦਾ ਸਮਾਂ ਸੀ ਜਿਸ ਸਮੇਂ ਇਹ ਸਾਰਾ ਹੰਗਾਮਾ ਹੁੰਦਾ ਹੈ ਤੇ ਉਹ ਕਹਿੰਦੇ ਕਿ ਕੁੜੀ ਲੜਕੀ ਅੰਦਰ ਮੌਜੂਦ ਹੈ, ਜਦਕਿ ਕੋਈ ਵੀ ਮਹਿਲਾ ਪੁਲਿਸ ਮੁਲਾਜ਼ਮ ਜਿਹੜਾ ਮੌਜੂਦ ਨਹੀਂ ਹੈ। ਉਹ ਲੜਕੀ ਕੀ ਕਰ ਰਹੀ ਹੈ ਥਾਣੇ ਚੌਂਕੀ ਦੇ ਵਿੱਚ, ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਕਰਦੇ ਨੇ। ਜਦੋਂ ਅੰਦਰ ਜਾਂਦੇ ਆ ਤਾਂ ਲੜਕੀ ਜਿਹੜੀ ਹੈ ਜ਼ਰੂਰ ਅੰਦਰ ਇੱਕ ਕਮਰੇ ਦੇ ਵਿੱਚ ਹੁੰਦੀ ਹੈ ਤੇ ਲੜਕੀ ਕਹਿੰਦੀ ਹੈ ਕਿ ਉਹ ਆਪਣੇ ਪੁਲਿਸ ਮੁਲਾਜ਼ਮ ਦੋਸਤ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਵਾਸਤੇ ਆਈ ਸੀ ਤੇ ਪੁਲਿਸ ਮੁਲਾਜ਼ਮ ਦੋਸਤ ਵੀ ਇਹ ਗੱਲ ਨੂੰ ਕਬੂਲ ਕਰਦਾ ਹੈ ਕਿ ਉਹ ਲੜਕੀ ਉਸਦੀ ਫਰੈਂਡ ਹੈ ਅਤੇ ਉਸ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਵਾਸਤੇ ਆਈ ਸੀ। ਪਰ ਕਿਤੇ ਨਾ ਕਿਤੇ ਸੀਨੀਅਰ ਪੁਲਿਸ ਅਧਿਕਾਰੀ, ਜਦੋਂ ਅਸੀਂ ਕਹਾਂਗੇ ਕਿ ਇਹ ਥਾਣਾ ਇੰਚਾਰਜ ਜਦੋਂ ਪਹੁੰਚਦੇ ਨੇ, ਜਿਨ੍ਹਾਂ ਦੇ ਅੰਦਰ ਜਿਹੜੀ ਇਹ ਚੌਂਕੀ ਪੈਂਦੀ ਹੈ, ਉਹਨਾਂ ਵੱਲੋਂ ਇਸ ਮਾਮਲੇ ਤੇ ਜ਼ਰੂਰ ਜਿਹੜੀ ਚੁੱਪੀ ਸਾਧੀ ਗਈ।
ਜੀ
ਉਹਨਾਂ ਦਾ ਕਹਿਣਾ ਸੀ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਜਾਂਚ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ, ਜੋ ਲੋਕ ਜਿਨ੍ਹਾਂ ਨੂੰ ਲਿਆਂਦਾ ਗਿਆ ਸੀ ਸ਼ਰਾਬੀ ਹਾਲਤ ਦੇ ਵਿੱਚ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ ਜਾਂ ਫਿਰ ਪੁਲਿਸ ਮੁਲਾਜ਼ਮ ਉੱਤੇ ਕੀ ਐਕਸ਼ਨ ਜਿਹੜਾ ਲਿਆ ਗਿਆ। ਜੀ
ਜੀ ਰਾਜਵਿੰਦਰ, ਜੋ ਲੋਕ ਉਸ ਵਕਤ ਇਲਜ਼ਾਮ ਲਗਾ ਰਹੇ ਸੀ, ਉਹਨਾਂ ਨੇ ਇਹ ਇਲਜ਼ਾਮ ਵੀ ਲਗਾਇਆ ਕਿ ਜੋ ਦੋਸ਼ੀ ਪੁਲਿਸ ਅਧਿਕਾਰੀ ਹੈ, ਜਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਕਿ ਉਸਨੇ ਨਾ ਸਿਰਫ ਮਹਿਲਾ ਦੇ ਨਾਲ ਬਦਸਲੂਕੀ ਕੀਤੀ, ਲੋਕਾਂ ਦੇ ਨਾਲ ਕੁੱਟਮਾਰ ਵੀ ਕੀਤੀ ਅਤੇ ਉਹਨਾਂ ਨੂੰ ਦੇਖ ਲੈਣ ਦੀ ਧਮਕੀ ਵੀ ਦਿੱਤੀ।
ਜੀ ਬਿਲਕੁਲ, ਕਿਤੇ ਨਾ ਕਿਤੇ ਉਹਨਾਂ ਨੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਅਧਿਕਾਰੀਆਂ ਦੀ ਜਿਹੜੀ ਹੈ ਸ਼ਰਾਬ ਤੱਕ ਪੀਤੀ ਹੋਈ ਹੈ। ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਦਾ ਮੁਲਾਹਜ਼ਾ ਕਰਾਉਣ ਦੀ ਵੀ ਉਹਨਾਂ ਵੱਲੋਂ ਜਿਹੜੀ ਹੈ ਮੰਗ ਕੀਤੀ ਜਾ ਰਹੀ ਸੀ। ਅਸੀਂ ਕਹਾਂਗੇ ਕਿ ਗੰਭੀਰ ਜਿਹੜੇ ਨੇ ਇਲਜ਼ਾਮ ਲਗਾਏ ਨੇ। ਸੀਨੀਅਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਉਹਨਾਂ ਵੱਲੋਂ ਜਿਹੜਾ ਮਾਮਲੇ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਕਿਤੇ ਨਾ ਕਿਤੇ ਜੋ ਲੋਕ ਸੀ, ਜੋ ਹੰਗਾਮਾ ਕਰ ਰਹੇ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਪਰ ਇਸ ਪੂਰੇ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਸਾਹਮਣੇ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਜ਼ਰੂਰ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕਰਾਂਗੇ, ਕਿਉਂਕਿ ਰਾਤ ਨੂੰ ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਹੁਣ ਵੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਦੇਰ ਰਾਤ ਤੱਕ ਉਹ ਡਿਊਟੀ ਤੇ ਰਹੇ ਨੇ, ਕੁਝ ਸਮੇਂ ਬਾਅਦ ਦੇਖਣਾ ਹੋਵੇਗਾ ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾਂਦਾ ਹੈ ਕਿ ਪੁਲਿਸ ਅਧਿਕਾਰੀਆਂ।
ਜੀ ਰਾਜਵਿੰਦਰ, ਇਸ ਪੂਰੇ ਮਾਮਲਾ ਜੋ ਹੈ ਇਹਦੇ ਵਿੱਚ ਇੱਕ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਦੇਖੋ ਇਲਜ਼ਾਮ ਲੱਗ ਰਹੇ ਸੀ ਕਿ ਕੁੜੀ ਉੱਥੇ ਸੀ, ਕੁੜੀ ਦੇ ਜੋ ਫੁਟੇਜ ਵੀ ਸਾਹਮਣੇ ਆਈ ਹੈ, ਉਹਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕੁੜੀ ਨੇ ਖੁਦ ਕੈਮਰੇ ਅੱਗੇ ਹੋ ਕੇ ਇਹ ਵੀ ਬੋਲਿਆ ਕਿ ਹਾਂ ਉਹ ਦੋਸਤ ਸੀ ਅਤੇ ਉਹ ਨਵੇਂ ਸਾਲ ਦੀ ਵਧਾਈ ਦੇਣ ਆਈ ਸੀ। ਪਰ ਇੱਕ ਦੂਜੇ ਪੁਲਿਸ ਅਧਿਕਾਰੀ ਦਾ ਬਿਆਨ ਵੀ ਉਸੇ ਵਕਤ ਸਾਹਮਣੇ ਆਇਆ, ਉਹ ਕਹਿ ਰਹੇ ਸੀ ਕਿ ਇੱਥੇ ਕੋਈ ਕੁੜੀ ਹੈ ਹੀ ਨਹੀਂ। ਸੋ ਇਹ ਜੋ ਦੋ ਬਿਆਨ, ਦੋਗਲੇ ਬਿਆਨ ਸਾਹਮਣੇ ਆ ਰਹੇ ਨੇ, ਇਹ ਕਿਤੇ ਨਾ ਕਿਤੇ ਸਵਾਲ ਵੀ ਖੜੇ ਕਰਦੇ ਨੇ।
ਜੀ ਬਿਲਕੁਲ, ਪਹਿਲਾਂ ਪੁਲਿਸ ਅਧਿਕਾਰੀਆਂ ਵੱਲੋਂ ਬਿਲਕੁਲ ਹੀ ਜਿਹੜਾ ਇਨਕਾਰ ਕੀਤਾ ਗਿਆ ਸੀ ਕਿ ਕੋਈ ਵੀ ਜਿਹੜੀ ਕੁੜੀ ਨਹੀਂ ਹੈ, ਪਰ ਜਦੋਂ ਲੋਕ ਜਿਹੜੇ ਹੰਗਾਮਾ ਕਰਦੇ ਨੇ, ਜਦੋਂ ਉੱਥੇ ਜਾ ਕੇ ਥਾਣੇ ਦੇ ਅੰਦਰ ਪਹੁੰਚ ਜਾਂਦੇ ਨੇ ਕਿ ਇਸ ਕਮਰੇ ਦੇ ਵਿੱਚ ਕੁੜੀ ਬੰਦ ਹੈ, ਕਿਤੇ ਨਾ ਕਿਤੇ ਕੁੜੀ ਨੂੰ ਬਾਹਰ ਹੋਣ ਤੇ ਮਜਬੂਰ ਕਰ ਦਿੰਦੇ ਨੇ ਤੇ ਕੁੜੀ ਬਾਹਰ ਆਉਂਦੀ ਹੈ ਤੇ ਉਸ ਤੋਂ ਬਾਅਦ ਵਿੱਚ ਪਤਾ ਚੱਲਦਾ ਕਿ ਥਾਣੇ ਦੇ ਵਿੱਚ ਸੱਚਮੁੱਚ ਕੁੜੀ ਸੀ। ਕੀ ਕਰਨ ਵਾਸਤੇ ਜਿਹੜੀ ਹੈ ਲੜਕੀ ਪਹੁੰਚੀ ਹੋਈ ਸੀ, ਅੱਧੀ ਰਾਤ ਨੂੰ ਕਿਉਂ ਜਿਹੜੀ ਹੈ ਕੁੜੀ ਥਾਣੇ ਦੇ ਵਿੱਚ ਬੈਠੀ ਸੀ, ਇਹ ਵੱਡੇ ਜਿਹੜੇ ਨੇ ਸਵਾਲ ਖੜੇ ਹੋ ਰਹੇ ਨੇ। ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਜਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ। ਜੀ
ਬਹੁਤ ਬਹੁਤ ਧੰਨਵਾਦ ਰਾਜਵਿੰਦਰ ਸਾਡੇ ਨਾਲ ਜੁੜਨ ਦੇ ਲਈ। ਸੋ ਸਾਡੇ ਸੰਵਾਦਦਾਤਾ ਰਾਜਵਿੰਦਰ ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਦੇ ਰਹੇ ਸੀ ਕਿ ਪੁਲਿਸ ਅਧਿਕਾਰੀਆਂ ਨੇ ਕਾਰਵਾਈ ਦੀ ਜੋ ਹੈ ਉਹ ਤਸੱਲੀ ਦਿੱਤੀ ਹੈ ਕਿ ਕਾਰਵਾਈ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਨੇ ਜੋ ਇੱਕ ਨਵਾਂ ਮੋੜ ਲਿਆ ਹੈ ਕਿ ਅੱਧੀ ਰਾਤ ਨੂੰ ਥਾਣੇ ਅੰਦਰ ਕੁੜੀ ਸੀ ਅਤੇ ਕੁੜੀ ਆਪਣੇ ਆਪ ਨੂੰ ਪੁਲਿਸ ਅਧਿਕਾਰੀ ਦਾ ਦੋਸਤ ਦੱਸ ਰਹੀ ਸੀ। ਇਸ ਪੂਰੇ ਮਾਮਲੇ ਦੇ ਵਿੱਚ ਵੀ ਪੁਲਿਸ ਅਧਿਕਾਰੀ ਨੇ ਕਿਹਾ ਕਿ ਫਿਲਹਾਲ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਨਹੀਂ ਹੈ, ਪਰ ਇਸ ਤੇ ਕਾਰਵਾਈ ਹੋਵੇਗੀ, ਤਫਤੀਸ਼ ਹੋਵੇਗੀ, ਉਸ ਤੋਂ ਬਾਅਦ ਹੀ ਕੋਈ ਕਦਮ ਜੋ ਹੈ ਕਾਰਵਾਈ ਦੇ ਰੂਪ ਦੇ ਵਿੱਚ ਚੁੱਕਿਆ ਜਾਵੇਗਾ। ਦੂਜੇ ਪਾਸੇ ਜੋ ਲੋਕ ਇਲਜ਼ਾਮ ਲਾ ਰਹੇ ਸੀ, ਉਹਨਾਂ ਨੇ ਖਾਸ ਕਰਕੇ ਅਪੀਲ ਕੀਤੀ ਹੈ ਕਿ ਜਿਸ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਹੈ ਔਰ ਮਹਿਲਾ ਨੂੰ ਥੱਪੜ ਮਾਰਿਆ ਹੈ, ਉਸ ਪੁਲਿਸ ਅਧਿਕਾਰੀ ਨੂੰ ਸਸਪੈਂਡ ਕੀਤਾ ਜਾਵੇ। ਦੇਖਣਾ ਹੋਵੇਗਾ ਕਿ ਪੁਲਿਸ ਮਹਿਕਮਾ ਜੋ ਹੈ, ਪੁਲਿਸ ਪ੍ਰਸ਼ਾਸਨ ਜੋ ਹੈ, ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਦਮ ਚੁੱਕਦਾ ਹੈ ਤੇ ਕੀ ਸਟੈਂਡ ਲਿਆ ਜਾਂਦਾ ਹੈ।